ਹਾਂ ਜੀ ਇਲਾਕਾ ਇਲਾਕਾ ਅਹ ਕੋਈ ਨਾ ਪਟੀ ਦਾ ਐਸਾ ਹੋਣੀ ਮੈਟਰ ਸੋ ਬਸੇ ਕਦੋਂ ਕੋਈ ਪਟੀ ਨਾ ਆਇਆ ਕਿ ਉਹਦਾ ਕੀ ਐਸ ਸੀ ਟੂ ਨੇ ਜਾਂ ਕਿੰਨੇ ਨੇ ਇਹ ਮੱਤ ਤੋਂ ਪਹਿਲੇ ਬੋਲੀ ਸੀ ਕਿ ਇਹਨੂੰ ਨਾ ਮੱਤ ਤੋਂ ਪਹਿਲਾਂ ਤਾਂ ਪ੍ਰਤੀਆਸ ਹੋਈ ਪਹਿਲਾਂ ਤਾਂ ਅਸੀਂ ਚਲਾਈ ਕਰਤੀ ਗੱਲ ਗੱਲ ਅੱਛਾ ਅੱਛਾ ਇਹਨਾਂ ਪਾਸ ਦੇ ਦੇਖੋ ਇੱਕ ਬਹੁਤ ਹੀ ਪਿਛਲੇ ਸਮੇਂ ਚ ਗੁਰਦੁਆਰਾ ਗਨੀਖਾਨ ਅਵੀਖਾਨ ਦਾ ਮਸਲਾ ਮਾਛੋੜਾ ਸਾਹਿਬ ਦਾ ਕਈ ਦਿਨਾਂ ਤੋਂ ਵਿਵਾਦਾਂ ਦੇ ਘੇਰੇ ਸੀਗਾ ਜਿੱਥੇ ਇੱਕ ਲੋਕਲ ਕਮੇਟੀ ਬਣੀ ਆ ਤੇ ਜਿਹਦੇ ਵਿੱਚ ਕਿ ਉਸ ਜਿਹੜਾ ਬੈਂਕ ਦਾ ਖਾਤਾ ਸੀ ਉਹਦੇ ਵਿੱਚ ਕਈ ਕਰੋੜਾਂ ਰੁਪਏ ਸੀਗੇ ਤੇ ਉਸ ਜੋ ਸੀ ਸੰਗਤ ਦੇ ਨਾਲ ਗੱਲ ਕੀਤੀ ਸੰਗਤ ਨੇ ਸਾਡੇ ਧਿਆਨ 'ਚ ਲਿਆਂਦਾ ਵੀ ਉੱਥੇ ਪੈਸਿਆਂ ਦਾ ਗਬਰ ਹੋਇਆ ਤੇ ਕੁਝ ਦਿਨ ਸਮਾਂ ਪਹਿਲਾਂ ਸਾਨੂੰ 4-5 ਦਿਨ ਪਹਿਲਾਂ ਲੋਕਾਂ ਨੇ ਇੱਕ ਬੈਂਕ ਸਟੇਟਮੈਂਟ ਅਸੀਂ ਆਪਣੇ ਐਫਰਟ ਨਾਲ ਲੋਕਾਂ ਦੇ ਸਹਿਯੋਗ ਨਾਲ ਕਢਾਈ ਉਹਦੇ ਵਿੱਚ ਜਦੋਂ ਐਂਟਰੀਆਂ ਦੇਖੀਆਂ ਗਈਆਂ ਤੇ ਉਸ ਦੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਿਨ੍ਹਾਂ ਦੇ ਵਿੱਚ ਜੇ ਮੈਂ ਖਾਸ ਕਰ ਕਹਾਂ ਇੱਕ ਜਗਦੀਸ਼ ਸਿੰਘ ਜੀ ਰਠੌਰ ਨੇ ਸਾਬਕਾ ਐਮਸੀ ਨੇ ਉਹਨਾਂ ਦੇ ਖਾਤੇ ਦੇ ਵਿੱਚ 50 ਲੱਖ ਤੋਂ ਉੱਤੇ ਦੀ ਐਂਟਰੀ ਉਹਨਾਂ ਦੇ ਖਾਤੇ ਚਲੇ ਜਾਂਦੀ ਹੈ 17 ਲੱਖ ਦੇ ਕਰੀਬ ਜੋ ਦਿਲਜੀਤ ਸਿੰਘ ਜੀ ਗਿੱਲ ਸਾਬਕਾ ਪ੍ਰਧਾਨ ਨੇ ਉਹਨਾਂ ਦੇ ਖਾਤੇ 17 ਲੱਖ ਰੁਪਏ ਟਰਾਂਸਫਰ ਹੁੰਦਾ ਤੇ 18 ਲੱਖ ਰੁਪਏ ਕੋ ਸਿਮਰ ਢੱਲੋ ਜਿਹੜੇ ਦਿਲਜੀਤ ਗਿੱਲ ਦੇ ਰਿਸ਼ਤੇਦਾਰ ਨੇ ਉਹਨਾਂ ਦੇ ਖਾਤੇ ਟਰਾਂਸਫਰ ਕੀਤਾ ਜਾਂਦਾ ਹੈ ਜੋ ਕਰੀਬਨ 1 ਕਰੋੜ ਰੁਪਏ ਪਰਸਨਲ ਖਾਤੇਆਂ ਟਰਾਂਸਫਰ ਹੁੰਦਾ ਇਸ ਤੋਂ ਇਲਾਵਾ ਕਈ ਰਕਮ ਜਿਹੜੀ ਆ ਕਿ ਕੈਸ਼ ਦੇ ਸੋ ਮੈਂ ਇਹ ਇਹਦੇ ਬਾਰੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਜਰੂਰ ਕਿਉਂਕਿ ਉਹ ਸ਼੍ਰੋਮਣੀ ਕਾਲੀਦਾਲ ਨਾਲ ਜੁੜੇ ਹੋਏ ਸੀ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਮੈਂ ਤੇ ਬਾਜਵਾ ਜੀ ਮੇਰੇ ਨਾਲ ਮੈਂਬਰ ਸਾਹਿਬ ਐਸਜੀਪੀਸੀ ਸਾਡੇ ਨਾਲ ਗਏ ਅਸੀਂ ਉਹਨਾਂ ਨੂੰ ਸਮਾਂ ਦਿੱਤਾ ਵੀ ਭਾਈ ਲੋਕਾਂ ਦੇ ਵਿੱਚ ਇੱਕ ਸ਼ੰਕਾ ਹੈ ਵੀ ਗੁਰਦੁਆਰਾ ਸਾਹਿਬ ਦੇ ਪੈਸੇ ਦਾ ਖੁਰਦ-ਬੁਰਦ ਕੀਤਾ ਗਿਆ ਉਹਨਾਂ ਦੀ ਉਹਨਾਂ ਦਾ ਹਿਸਾਬ ਬਣਦਾ ਕਿਉਂਕਿ ਇਹ ਸੰਗਤ ਦਾ ਪੈਸਾ ਜੇ ਇਸ ਦਾ ਕਹਿਣ ਤੇ ਉਹਨਾਂ ਦਾ ਜਵਾਬ ਸੀ ਵੀ ਇਹ ਸੰਗਤ ਦਾ ਪੈਸਾ ਨਹੀਂ ਅਸੀਂ ਕਮੇਟੀ ਅਸੀਂ ਦੇਖਾਂਗੇ ਕਿਵੇਂ ਚਲਾਉਣਾ ਤੇ ਪਿਛਲੇ ਤਕਰੀਬਨ 4-5 ਦਿਨ ਦਾ ਸਮਾਂ ਦੇਣ ਤੋਂ ਬਾਵਜੂਦ ਉਹ ਇਸ ਚੀਜ਼ ਨੂੰ ਸੰਗਤ ਮੂਹਰੇ ਲਿਆਉਣ 'ਚ ਅਸਮਰਥ ਰਹੇ ਨੇ ਵੀ ਪੈਸਾ ਕਿੱਥੇ ਤੇ ਕਿਵੇਂ ਵਰਤਿਆ ਗਿਆ ਜਦੋਂ ਉਹਨਾਂ ਦਾ ਇਹ ਅਸੀਂ ਨਾ ਪੱਕੀ ਰਵਈਆ ਸੁਣਿਆ ਤੇ ਦੇਖਿਆ ਵੀ ਉਹਨਾਂ ਦੇ ਮਨਸ਼ਾ ਕੀ ਆ ਸੋ ਇਸ ਕਰਕੇ ਪਾਰਟੀ ਨੂੰ ਫੈਸਲਾ ਲੈਣਾ ਪਿਆ ਵੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਹਰ ਤਰ੍ਹਾਂ ਦਾ ਨਾਤਾ ਤੋੜ ਦਿਆ ਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂਦਾ ਆ ਤੇ ਸੰਗਤ ਦੇ ਤੇ ਲੋਕ ਇੱਥਾਂ ਨੂੰ ਦੇਖਦੇ ਸਾਨੂੰ ਫੈਸਲਾ ਕਰਨਾ ਆ ਅਸੀਂ ਤੇ ਨਾਲ ਇਹ ਵੀ ਮੈਂ ਆਸ਼ਵਾਸ਼ਣ ਦੇਵਨਾ ਸੰਗਤ ਨੂੰ ਕਿ ਅਸੀਂ ਤੁਹਾਡੇ ਨਾਲ ਖੜੇ ਆ ਕੱਲੇ-ਕੱਲੇ ਪੈਸੇ ਦਾ ਹਿਸਾਬ ਲਵਾਂਗੇ ਕਿਉਂਕਿ ਗੁਰੂ ਘਰ ਦੇ ਨਾਲ ਜਿਹੜਾ ਵੀ ਬੰਦਾ ਸ਼ਰਦਾਨਾ ਮੱਥਾ ਟੇਕਦਾ ਕੋਈ ਦਸਵੰਤ ਕੱਢਦਾ ਕੋਈ ਕਿਸੇ ਤਰੀਕੇ ਕੱਢਦਾ ਉਹ ਪੈਸਾ ਸਾਰੀ ਸੰਗਤ ਦਾ ਪੈਸਾ ਆ ਤੇ ਉਹ ਕਿੱਥੇ ਵਰਤਿਆ ਜਾ ਰਿਹਾ ਕਿਵੇਂ ਵਰਤਿਆ ਜਾ ਰਿਹਾ ਇਹ ਪਾਰਦਰਸ਼ਤਾ ਦੇ ਨਾਲ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਸੀ ਪਰ ਬੜਾ ਅਫਸੋਸ ਹੁੰਦਾ ਜਦੋਂ ਕੁਝ ਲੋਕ ਉਸ ਪੈਸੇ ਨੂੰ ਨਿੱਜੀ ਸਮਝ ਕੇ ਆਪਣੇ ਨਿੱਜੀ ਖਾਤਿਆਂ ਦੇ ਵਿੱਚ ਟਰਾਂਸਫਰ ਕਰਦੇ ਨੇ ਦੇਖੋ ਪਹਿਲਾਂ ਤੇ ਇਸ ਗੱਲ ਦੀ ਸ਼ੰਕਾ ਇੱਥੇ ਦੂਰ ਹੋ ਜਾਂਦੀ ਆ ਵੀ ਜੇ ਆਪਾਂ ਨੇ ਕਿਸੇ ਨੂੰ ਕੈਸ਼ ਪੇਮੈਂਟ ਦੇਣੀ ਸੀ ਜਾਂ ਕੁਝ ਹੋਰ ਪੇਮੈਂਟਸ ਕਰਨੀਆਂ ਸੀ ਤਾਂ ਨਿੱਜੀ ਖਾਤਿਆਂ ਦੇ ਵਿੱਚ ਪੈਸੇ ਪਹਿਲਾਂ ਟਰਾਂਸਫਰ ਕਿਉਂ ਕੀਤੇਗੇ ਦੂਸਰੀ ਗੱਲ ਉਸ ਖਾਤੇ ਦੇ ਵਿੱਚੋਂ ਸਿੱਧੇ ਚੈੱਕ ਕੱਟ ਕੇ ਸਿੱਧੀਆਂ ਪੇਮੈਂਟਾਂ ਕਿਉਂ ਨਹੀਂ ਕੀਤੀਆਂ ਗਈਆਂ ਸੋ ਸਵਾਲਾਂ ਦਾ ਘੇਰਾ ਬਹੁਤ ਵੱਡਾ ਆ तकरीबन 2 ਤੋਂ 2.5 ਕਰੋੜ ਰੁਪਈਆ ਜੋ ਸੀ ਇਹ ਜੋ ਆਪਣੇ ਖਾਤੇ ਦੇ ਵਿੱਚ ਸੀਗਾ ਜਿਹਦੇ ਵਿੱਚੋਂ 1 ਕਰੋੜ ਦੀਆਂ ਐਂਟਰੀਆਂ ਦਾ ਸਿੱਧੀਆਂ ਨੇ ਜਿਹੜੀਆਂ ਕਿ ਵਕ ਵਕਾ ਤਿੰਨ ਜਾਣਿਆਂ ਦੇ ਖਾਤੇ 'ਚ ਵੀ ਟਰਾਂਸਫਰ ਕੀਤੀਆਂ ਗਈਆਂ ਇਨਾਰੇ ਪਾਰਟੀ ਦੀ ਗੱਲ ਕਰੀ ਤਾਂ ਪਾਰਟੀ ਵਿੱਚ ਕੀ ਆਉਦੇ ਨੇ ਜਿਹੜੇ ਦੋਨੇ ਇਹ ਦੋਨੇ ਜਾਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਤਾਂ ਦਜੀਤ ਸਿੰਘ ਗਿੱਲ ਜਿਹੜੇ ਸਾਬਕਾ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਾਮਜ਼ਦਗੀ ਕਰਦੇ ਸੀ ਤੇ ਉਸ ਤੋਂ ਬਾਅਦ ਜਿਹੜਾ ਜਗਦੀਸ਼ ਸਿੰਘ ਰਠੋਰਾ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਸੀ ਰਹੇ ਨੇ ਤੇ ਹੁਣ ਵੀ ਇਹ ਪਾਰਟੀ ਦੇ ਐਕਟੀਵਿਟੀਆਂ ਵਿੱਚ ਸਾਡੇ ਨਾਲ ਚੱਲਦੇ ਸੀ ਬਟ ਜਦੋਂ ਦਾ ਮਸਲਾ ਸਾਹਮਣੇ ਆਇਆ ਅਸੀਂ ਬਹੁਤ ਇਨਾਂ ਨਾਲ ਕੋਸ਼ਿਸ਼ ਕੀਤੀ ਰਾਬਤਾ ਕੈਂਪ ਕੀਤਾ ਤੇ ਮੈਂ ਸਾਫ਼ ਕਰਨਾ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਪੰਥ ਨਾਲ ਪੰਜਾਬ ਨਾਲ ਗੁਰੂ ਘਰਾਂ ਨਾਲ ਜੁੜੀ ਹੋਈ ਹਰੇਕ ਦਾ ਖਿਆਲ ਰੱਖ ਕੇ ਬਰਾਬਰ ਦਾ ਬਰਾਬਰਤਾ ਨਾਲ ਤੁਰਦੀ ਆ ਤੇ ਜਿਹੜਾ ਬੰਦਾ ਨਿੱਜੀ ਹਿੱਤਾਂ ਲਈ ਨਿੱਜੀ ਸਵਾਰਥ ਲਈ ਗੁਰੂ ਘਰਾਂ ਦੇ ਪੈਸੇ ਦਾ ਗਵਨ ਕਰਦਾ ਉਹਦੇ ਨਾਲ ਸ਼੍ਰੋਮਣੀ ਕਾਲੀਦਾਲ ਦਾ ਸ਼੍ਰੋਮਣੀ ਕਾਲੀਦਾਲ ਦੇ ਕਿਸੇ ਵਰਕਰ ਦਾ ਕੋਈ ਲੈਣ ਦੇਣ ਨਹੀਂ ਆ ਤੇ ਅਸੀਂ ਇਹਨਾਂ ਦੀ ਆਪਣੇ ਚ ਜੋ ਮਰਜ਼ੀ ਸਮਝ ਇੰਪੋਰਟੈਂਸ ਸੀ ਪਰ ਗੁਰੂ ਦੇ ਮੂਹਰੇ ਆਪਾਂ ਗੁਰੂ ਨੂੰ ਜਾਣਦੇ ਨਹੀਂ ਆ ਉਹਨੂੰ ਸੱਚੇ ਜਾਣ ਕੇ ਦੱਸਦੇ ਆ ਵੀ ਅਸੀਂ ਅੱਜ ਤੋਂ ਬਾਅਦ ਇਹ ਦੋ ਜਾਨਿਆਂ ਦੇ ਨਾਲ ਬਿਲਕੁਲ ਨਾਤਾ ਤੋੜਦੇ ਹਾਂ ਸ਼ਰੂਮਣੀ ਕਾਲੀਦਾਲ ਆਪਣੇ ਆਪ ਨੂੰ ਇਹਨਾਂ ਤੋਂ ਵੱਖ ਕਰਦੀਆਂ ਤੇ ਗੁਰੂ ਘਰ ਦੇ ਕੱਲੇ-ਕੱਲੇ ਪੈਸੇ ਦਾ ਹਿਸਾਬਦਾਰ ਹੋਣ ਲਈ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਖੜੇ ਹਾਂ ਤੇ ਉਹ ਹਿਸਾਬ ਦਿਵਾਵਾਂਗੇ